ਪਿੰਡ ਰੇਤਗੜ੍ਹ ਵਿਖੇ ਲਗਾਤਾਰ ਸੱਤਾ ਯੱਗ ਚਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਪਾਲਾ ਬਾਬਾ ਦੀ ਰਹਿਨੁਮਾਈ ਵਿਖੇ ਇਹ ਯੱਗ ਚਲਾਇਆ ਜਾ ਰਿਹਾ ਹੈ, ਜਿਸ ਮੌਕੇ ਬੜੀ ਦੂਰ ਦੂਰ ਤੋਂ ਸ਼ਰਧਾਲੂ ਦਰਗਾਹ ਵਿਖੇ ਮੱਥਾ ਟੇਕਣ ਦੇ ਲਈ ਆ ਰਹੇ ਨੇ। ਉੱਥੇ ਹੀ ਧਰਮਪਾਲ ਸਾਥੀ ਦੇ ਵੱਲੋਂ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੋ ਘੰਟੇ ਪ੍ਰਵਚਨ ਦੇ ਨਾਲ ਲੋਕਾਂ ਨੂੰ ਪ੍ਰਭੂ ਚਰਨਾਂ ਦੇ ਨਾਲ ਜੋੜਿਆ ਜਾਏਗਾ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਪ੍ਰਵਚਨਾਂ 'ਚ ਆਖਿਆ ਕਿ ਜਿਹੜੇ ਵੀ ਲੋਕ ਪ੍ਰਵਚਨ ਸੁਣਨ ਦੇ ਲਈ ਆਉਂਦੇ ਨੇ, ਉਹ ਇੱਕ ਇੱਕ ਬੂਟਾ ਜ਼ਰੂਰ ਲਾਉਣ ਤਾਂ ਕਿ ਵਾਤਾਵਰਣ ਨੂੰ ਸ਼ੁੱਧ ਰੱਖਿਆ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਲੋਕ ਜਗ੍ਹਾ ਜਗ੍ਹਾ ਤੇ ਤੀਰਥਾਂ ਤੇ ਜਾਂਦੇ ਨੇ, ਪਰ ਸਾਡਾ ਸਭ ਤੋਂ ਵੱਡਾ ਤੀਰਥ ਸਾਡੇ ਮਾਤਾ-ਪਿਤਾ ਨੇ, ਜਿਨ੍ਹਾਂ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ। ਦੱਸ ਦਈਏ ਕਿ ਤੀਹ ਤਰੀਕ ਨੂੰ ਇਸ ਯੱਗ ਦੀ ਸਮਾਪਤੀ ਹੋਏਗੀ, ਜਿਸ ਦੇ ਵਿੱਚ ਕਿ ਛੱਪਨ ਭੋਗ ਤਿਆਰ ਕੀਤੇ ਜਾਣਗੇ।
ਮੇਰਾ ਨਾਮ ਪਾਲਾ ਬਾਬਾ ਜੀ।
ਪਾਲਾ ਬਾਬਾ ਜੀ, ਜਿਹੜੇ ਪ੍ਰੋਗਰਾਮ ਤੁਹਾਡਾ ਹਫ਼ਤਾ ਦਿਨ ਚੱਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਕੁਝ ਹੋਏਗਾ?
ਹਾਂਜੀ ਹਾਂਜੀ। ਇਹ ਆਪਣਾ ਸਪਤਾਹ ਜੱਗ ਆ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਆ। ਬਾਬਾ ਜੀ ਦੇ ਦਰਬਾਰ 'ਤੇ ਜਿਹੜੀ ਸੰਗਤ ਆ ਰਹੀ ਆ, ਬਾਬਾ ਜੀ ਦੇ ਦਰਗਾਹ 'ਤੇ ਮੱਥਾ ਟੇਕ ਕੇ ਜਾਂਦੇ ਆ, ਸਾਰਿਆਂ ਦੀਆਂ ਕਾਮਨਾ ਸੁੱਖਣਾ ਪੂਰੀਆਂ ਹੁੰਦੀਆਂ ਨੇ। ਉਹਨਾਂ ਕਰਕੇ ਸਪਤਾਹ ਜੱਗ ਸੱਤ ਦਿਨਾਂ ਦੇਸੀ ਘਿਓ ਦਾ ਭੰਡਾਰਾ ਚੱਲਦਾ, ਛਪੰਜਾ ਪ੍ਰਕਾਰ ਦਾ ਭੋਜਨ ਹੁੰਦਾ। ਆਪਣੇ ਧਰਮਪਾਲ ਸ਼ਾਸਤਰੀ ਜੀ ਸਪਤਾਹ ਜੱਗ ਕਰਨ ਵਾਸਤੇ ਆਏ ਹੋਏ ਨੇ।
ਕਿੰਨੇ ਦਾ ਕੀ ਕਬ ਤੱਕ ਜਗ ਚੱਲੂ ਇਹ?
ਇਹ ਤੀਹ ਤਰੀਕ ਤੱਕ ਚੱਲੂਗਾ।
ਤੀਹ ਤਰੀਕ ਤੀਹ ਤਰੀਕ ਨੂੰ ਅਟੂਟ ਭੰਡਾਰੇ ਆ।
ਹਾਂਜੀ ਹਾਂਜੀ। ਹਾਂ, ਛਪੰਜਾ ਪ੍ਰਕਾਰ ਦਾ ਭੋਜਨ ਹੋਊਗਾ, ਦੇਸੀ ਘਿਓ 'ਚ ਹੋਊਗਾ, ਖੋਏ 'ਚ ਹੋਊਗਾ। ਇਹ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਹੋਊਗਾ।
ਕਿੱਥੋਂ ਕਿੱਥੋਂ ਸ਼ਰਧਾਲੂ ਆ ਰਹੇ ਆ?
ਬਹੁਤ ਦੂਰ ਦੂਰ ਤੋਂ ਆ ਰਹੇ ਨੇ, ਬਾਹਰਲੀਆਂ ਸਟੇਟਾਂ 'ਚੋਂ ਆ ਰਹੇ ਨੇ ਅਤੇ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਆ ਰਹੇ ਨੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।